ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ!
उसके बाद हम प्रत्याशियों को बुलाने का काम करेंगे।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਫਰੀਦਕੋਟ ਤੋਂ ਸਰਦਾਰ ਗੁਰਬਖਸ਼ ਸਿੰਘ ਚੌਹਾਨ ਜੀ, ਕੁਲਵੰਤ ਸਿੰਘ ਜੀ ਮਹਿਤੋਂ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਔਰ ਲੋਕ ਸਭਾ ਸੰਗਰੂਰ ਤੋਂ ਡਾਕਟਰ ਮੱਖਣ ਸਿੰਘ ਜੀ, ਠੇਕੇਦਾਰ ਰਜਿੰਦਰ ਜੀ।
ਬਹੁਤ ਵਧੀਆ ਜੀ।
ਜਨਰਲ ਸੈਕਟਰੀ ਸਾਹਿਬਾਨ, ਸੈਕਟਰੀ ਸਾਹਿਬਾਨ, ਕਮੇਟੀ ਮੈਂਬਰ ਸਾਹਿਬਾਨ, ਜ਼ਿਲ੍ਹਿਆਂ ਦੇ ਪ੍ਰਧਾਨ, ਉਹਨਾਂ ਤੋਂ ਅਸੀਂ ਮਾਫੀ ਮੰਗਦੇ ਹਾਂ।
जिंदाबाद, जिंदाबाद! देश की मजबूरी है,
ਜ਼ਰੂਰੀ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਜਨ ਸਮਾਜ ਪਾਰਟੀ।
ਜੈ ਭਾਰਤ।
3 मिनट तक रुकनी नहीं चाहिए, ये ध्यान रखें।
ਨੇਤਾਵਾਂ ਨੇ ਬਹਿਨ ਕੁਮਾਰੀ ਮਾਇਆਵਤੀ ਵੱਲੋਂ ਦਿੱਤੇ ਉਮੀਦਵਾਰ ਦਾ ਸਾਥ ਦਿੱਤਾ ਔਰ ਪੰਜਾਬ ਦੀ ਅਸੈਂਬਲੀ ਦੇ ਅੰਦਰ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਵਿਰੋਧ ਆਈ ਸੀ, ਤਾਂ ਨਵਾਂ ਸ਼ਹਿਰ ਤੋਂ ਐਮਐਲਏ ਚੁਣ ਕੇ ਭੇਜਿਆ। ਸਾਥੀਓ।
ਅੱਗੇ ਜਾਣਾ ਉਹਨੇ, ਪਿੱਛੇ ਦੂਆ ਆ। ਆ ਜਾ।
ਸਾਡੇ ਸਾਥੀ ਜਾਦਵ ਸਾਹਿਬ ਜੀ, ਜੈ ਭੀਮ, ਜੈ ਭਾਰਤ।
ਜੈ ਭੀਮ ਜੀ, ਜੈ ਭੀਮ।
ਦੇਖ ਵੀ ਨਾ ਇੱਧਰ ਕੀ ਆਉਂਦਾ। ਚੱਲੀ ਜਾਣ ਦੇ ਜਿਵੇਂ ਚੱਲਦੀ। ਹੈਲੋ, ਜੈ ਭੀਮ। ਜੈ ਭੀਮ। ਹਾਂਜੀ। BEGUMPURA DREAM channel. ਉਹ ਯਾਰ ਕਿੱਦਾਂ ਬੰਦੇ ਵੜ ਗਏ, ਨਹੀਂ ਕੋਈ ਬੰਦਾ ਲੱਗਿਆ। ਹਾਂਜੀ।
ਸਾਨੂੰ ਨਹੀਂ, ਸਾਨੂੰ ਮਿਲਾ ਦਿਓ।
ਕਿੰਨਾ ਜੀ? ਨਹੀਂ, ਉਹ ਬੰਦ ਕਰਤਾ ਨੇ।
ਸਰਦਾਰ ਜੀ ਮਿਲਾਂਗੇ ਇਕੱਲੇ?
ਨਹੀਂ, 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 ਸਰਦਾਰ ਜੀ ਵੀ ਨਹੀਂ। ਉਹ ਸਰਦਾਰ ਜੀ ਤਾਂ ਮਿਲੇ ਲਏ ਉੱਥੇ। ਸਰਦਾਰ ਜੀ ਤਾਂ ਮਿਲੇ ਲਏ ਉੱਥੇ।
ਨਾਲੇ ਕਹਿੰਦੇ
ਕੋਲੇ ਹੀ ਆ। ਨਹੀਂ, ਕੋਲੇ ਹੀ ਆ ਉੱਥੇ ਦਰਸ਼ਨ। ਉਹ ਨਹੀਂ, ਉਹ ਨਹੀਂ, ਉਹ ਐਂਟਰੀ ਹੈ, ਜਿੱਦਾਂ ਮਰਜ਼ੀ ਖੜ੍ਹ ਜਾਣਾ ਉੱਥੇ ਜਾ ਕੇ। ਜਿਹੜਾ ਚਲਾਇਆ ਹੋਇਆ ਆਲੇ ਦੁਆਲੇ, ਉਹ ਕਿੱਦਾਂ ਟੱਪਣ ਦੇਣਾ? ਉਹ ਜਾਣ ਨਹੀਂ ਦੇਣਾ। ਉਹ ਕੈਂਡੀ, ਉਹ ਤਾਂ ਅੰਦਰ ਹੀ ਆ ਸਰਦਾਰ ਸਾਹਿਬ ਤਾਂ। ਉੱਪਰ ਹੀ ਆ, ਉਹ ਮਿਲ ਲਏ ਹੋਣੇ, ਜੈ ਭੀਮ ਕਰਤੀ ਹੋਣੀ ਉਹਨਾਂ ਨੇ।
ਉਹ ਤਾਰਾ ਕਿੱਥੇ ਗਿਆ? ਚੋਰੀ ਥੋੜੀ ਕੰਮ ਸਾਲਿਆ ਤੈਂ ਕਰ।
ਸਮਾਪਤੀ।
ਹੁਣ ਲੱਗੀ। ਇੱਧਰ ਦੀ ਆ ਜਾ।
ਸਾਰੇ ਦੁਆਰੇ ਬਾਰੀ ਸਾਰੀ ਬੈਰੀਕੇਡ ਕੀਤੀ ਖੜ ਜਾ ਕੇ ਬੈਰੀਕੇਡ ਨਹੀਂ ਟੱਪਣ ਦੇਣਾ।
ਬੈਠੇ ਤਾਂ ਨਹੀਂ। ਹੈਂ?
ਮੈਂ ਕਿਹਾ ਖੜ ਜਾਣ, ਬੈਰੀਕੇਡ ਨਹੀਂ ਟੱਪਣ ਦੇਣਾ। ਉਹ ਪੁਲਿਸ ਵੀ ਖੜੀ ਹੈ ਨਾਲ।
ਖੜ ਗਏ ਮੇਰੇ ਖਿਆਲ, ਚੱਲੇ ਲੰਘ ਗਏ ਉੱਥੋਂ, ਗਈ ਤੇ ਨਹੀਂ ਸਟੇਜ ਤੇ ਚੱਲੇ ਗਏ।
ਉਹ ਜਾਣਾ ਹੀ ਨਾ, ਉਹ ਤਾਂ ਟੈਂਟ ਵਾਲੇ ਆ ਮੁੰਡੇ।
ਗੱਡੀ ਪਿੱਛੇ ਹੀ ਖੜੀ ਨਾਲ।
ਪਿੱਛੇ ਦੀ ਗੱਡੀ ਆਈ ਆ।
ਹਾਂਜੀ ਹਾਂਜੀ।
ਉੱਥੇ ਕੇ ਉਤਰਿਆ।
ਸਟੇਜ ਦੇ ਨਾਲ ਹੀ ਲੱਗੀ ਹੋਣੀ ਮੈਨੂੰ ਲੱਗਦਾ।
ਹੈਲੀਕਾਪਟਰ ਆ ਨਾਲ ਹੀ ਆ।
ਗੱਲ ਲਿਖਿਆ ਵੀ ਜਿਸ ਬੰਦੇ ਨੇ 40 ਸਾਲ ਸੰਘਰਸ਼ ਕੀਤਾ, ਉਹਨੂੰ ਦੇਖਣ ਲਈ ਦੁਨੀਆ ਤਰਸਦੀ। ਜੈ ਭੀਮ ਭੈਣ ਜੀ। ਆਪਣੇ ਆਪ ਜਾਂਦੇ।
ਹੋਰ ਜੀ, ਜੈ ਭੀਮ ਜੀ।
ਹਾਂਜੀ, ਠੀਕ ਹੈ ਭਾਜੀ। ਭਾਰਤ, ਤੁਸੀਂ ਦੇਖ ਰਹੇ ਹੋ BEGUMPURA DREAM CHANNEL ਤੇ ਅੱਜ ਆਪਾਂ ਪਹੁੰਚੇ ਹਾਂ ਨਵੇਂ ਸ਼ਹਿਰ ਦੀ ਧਰਤੀ ਤੇ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਭੈਣ ਕੁਮਾਰੀ ਮਾਇਆਵਤੀ ਜੀ ਅੱਜ ਆ ਰਹੇ ਨੇ ਔਰ ਆਪਣੇ ਵਰਕਰਾਂ ਨੂੰ ਅਗਲਾ ਨਿਰਦੇਸ਼ ਦੇਣਗੇ। ਸੋ ਆਓ, ਪੰਜਾਬ ਦੀ ਆਵਾਜ਼ ਸਰਦਾਰ ਕੁਲਦੀਪ ਸਿੰਘ ਸਰਦੂਲਗੜ੍ਹ ਜੀ ਨਾਲ ਗੱਲ ਕਰਦੇ ਹਾਂ। ਸਰ, ਜੈ ਭੀਮ, ਜੈ ਭਾਰਤ।
ਪਹਿਲਾਂ ਤਾਂ ਆਪਦੇ ਚੈਨਲ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਜੀ।
ਸਰ, ਅੱਜ ਦੇ ਇਸ ਮੌਕੇ ਦੇ ਉੱਤੇ ਤੇ ਲੋਕ ਸਭਾ 2024, ਬਹੁਜਨ ਸਮਾਜ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ?
ਮੈਂ ਬਹੁਜਨ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਕਿਹਾ ਕਰਦੇ ਸੀ ਕਿ ਸਾਲ ਦੇ ਵਿੱਚ 1800 ਪਲੱਸ ਡੇ ਹੁੰਦੇ ਨੇ, ਦਿਨ ਹੁੰਦੇ ਨੇ, ਸਿਰਫ 40 ਕੁ ਦਿਨ ਆਪਾਂ ਆ ਵੋਟਾਂ ਦੇ ਵੇਲੇ ਬਿਲਕੁਲ ਆਪਣੀ ਬਹੁਜਨ ਮੂਵਮੈਂਟ ਤੇ ਲਾ ਦਈਏ ਤਾਂ ਸਾਡਾ ਰਾਜ ਭਾਗ ਬਣ ਸਕਦਾ। ਤੇ ਇਸ ਵਾਰ ਸਮਾਜ ਵੱਡੇ ਪੱਧਰ ਤੇ ਗਰਾਊਂਡ ਲੈਵਲ ਤੇ ਲੱਗਿਆ ਹੋਇਆ, ਤਾਂ ਵਧੀਆ ਰਿਜ਼ਲਟ ਦੇਵਾਂਗੇ ਪੰਜਾਬ ਦੇ ਵਿੱਚ, ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਸਮਾਜ, ਦੂਸਰੇ ਸਮਾਜ ਦੇ ਭਾਈਚਾਰੇ ਦੇ ਲੋਕ ਚੰਗੀ ਤਰ੍ਹਾਂ ਅਜ਼ਮਾ ਕੇ ਪਰਖ ਕੇ ਦੇਖ ਚੁੱਕੇ ਨੇ, ਸਭ ਫਰਾਡ ਆ। ਤਾਂ ਅੱਜ ਸਾਡੀ ਦੇਸ਼ ਦੀ ਨੇਤਾ ਭੈਣ ਕੁਮਾਰੀ ਮਾਇਆਵਤੀ ਨਵੇਂ ਸ਼ਹਿਰ ਦੀ ਇਤਿਹਾਸਕ ਧਰਤੀ ਤੇ ਆ ਰਹੀ ਹੈ। ਜਿਹੜੀ ਵੀ ਉਹ ਗਾਈਡਲਾਈਨ ਦੇਣਗੇ, ਜਿਹੜਾ ਸਾਨੂੰ ਸੰਦੇਸ਼ ਦੇਣਗੇ, ਉਹ ਅਸੀਂ ਗਰਾਊਂਡ ਲੈਵਲ ਤੱਕ ਲੈ ਕੇ ਜਾਵਾਂਗੇ।
ਸਰ, ਜਿੱਥੇ ਪੋਲੀਟੀਕਲ ਪਾਰਟੀਆਂ ਨੂੰ ਬਹੁਜਨ ਸਮਾਜ ਪਾਰਟੀ ਦੀ ਗੱਲ ਕਰਦੇ ਆ, ਉੱਥੇ ਸਾਰੇ ਸਮਾਜ ਦੀ ਵੋਟਾਂ ਦੀ ਲੋੜ ਹੁੰਦੀ ਆ, ਪਰ ਪੰਜਾਬ ਦੇ ਵਿੱਚ ਦੇਖਿਆ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ 32 ਤੋਂ 35% ਆ, ਉਹ ਬਹੁਜਨ ਸਮਾਜ ਪਾਰਟੀ ਨੂੰ ਹੀ ਵੋਟ ਪਾਉਣ, ਇਹਦਾ ਤੁਸੀਂ ਕੀ ਕਾਰਨ, ਕੀ ਸੰਦੇਸ਼ ਕਿ ਬਸਪਾ ਨੂੰ ਹੀ ਚੁਣਨਾ ਚਾਹੀਦਾ ਉਹਨਾਂ ਨੂੰ?
ਫਰਜ਼ ਬਣਦਾ, ਰਹਿਬਰਾਂ ਦੀ ਸੋਚ ਤੇ ਪਹਿਰਾ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੀ ਸੋਚ ਤੇ ਪਹਿਰਾ। ਦਸ਼ਮੇਸ਼ ਪਿਤਾ ਨੇ ਕਿਹਾ ਹੈ ਤਾਂ ਸੰਦੇਸ਼ ਆ ਦਸ਼ਮੇਸ਼ ਪਿਤਾ ਦਾ ਕਿ ਇਨ ਗਰੀਬਨ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਉਹ ਗਰੀਬਾਂ ਨੂੰ ਪਾਤਸ਼ਾਹੀ ਦੇਣ ਦੀ ਗੱਲ ਕਰਦੇ ਸੀ ਤਾਂ ਗੁਰੂ ਨੇ ਫਿਰ ਮੈਂ ਤਕੜੇ ਬੰਦੇ ਅਜ਼ਮਾ ਕੇ ਦੇਖ ਲਏ ਹੋਣੇ। ਤਕੜਿਆਂ ਨੂੰ ਉਹ ਸਮਿਆਂ 'ਚ ਵੀ ਗੁਰੂ ਨੇ ਦੇਖ ਲਿਆ ਹੋਣਾ, ਤਦ ਹੀ ਆਖਿਆ ਸੀ ਕਿ ਇਨ ਗਰੀਬਨ ਸਿੱਖਨ ਕੋ ਦੂੰ ਪਾਤਸ਼ਾਹੀ। ਤਾਂ ਜੇ ਗੁਰੂਆਂ ਦੀ ਸੋਚ ਤੇ ਪਹਿਰਾ ਦੇ ਰਹੀ ਆ ਤਾਂ ਬਹੁਜਨ ਸਮਾਜ ਪਾਰਟੀ ਦੇ ਰਹੀ ਆ। ਤਾਂ ਇਸ ਕਰਕੇ ਕਿਉਂਕਿ ਦੂਜੀਆਂ ਪਾਰਟੀਆਂ ਦੇ ਸੱਤਾ ਦੇ ਵਿੱਚ ਅਸੀਂ ਹਰਮੰਦਰ ਸਾਹਿਬ ਵੀ ਡਿੱਗਦਾ ਦੇਖਿਆ, ਤੁਗਲਾਬਾਦ ਵੀ ਹੁੰਦਾ ਦੇਖਿਆ ਤੇ ਤਲਵੰਡੀ ਸਾਬੋ ਵੀ ਅਸੀਂ ਇਹ ਕਾਢ ਹੁੰਦਾ ਨਾਨਕਸਰ ਬੁੰਗਾ ਦੇ ਵਿੱਚ ਦੇਖਿਆ। ਸਾਨੂੰ ਚਾਹੀਦਾ ਕਿ ਅਸੀਂ ਆਪਣੀ ਪਾਰਟੀ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰੀਏ, ਆਪਣੇ ਘਰ ਨੂੰ ਮਜ਼ਬੂਤ ਕਰੀਏ। ਸਾਡਾ ਫਰਜ਼ ਆ, ਜਿਵੇਂ ਸੰਤ ਕ੍ਰਿਸ਼ਨ ਨਾਥ ਚਹੇੜੂ ਜੀ ਵਾਲੇ ਕਹਿੰਦੇ, ਗਿੱਟੇ ਲੱਗੇ ਚਾਹੇ ਗੋਡੇ ਲੱਗੇ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੀ ਪਾਰਟੀ, ਆਪਣੀ ਮਾਂ ਪਾਰਟੀ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰੀਏ।
Thank you. ਜੈ ਭੀਮ, ਜੈ ਭਾਰਤ। ਸਾਥੀਓ, ਕਰਾਉਂਦੇ ਰਵਾਂਗੇ, ਦੇਖਦੇ ਰਹੋ BEGUMPURA DREAM CHANNEL। ਜੈ ਭੀਮ, ਜੈ ਭਾਰਤ।